ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਹੱਕ ਸੱਚ ਲਈ ਲੜਨ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਹੱਕ ਭਜੌੜਾ ਐਸਐਚਓ ਮੁਰਦਾਬਾਦ। ਜਿੰਦਾਬਾਦ, ਮੁਰਦਾਬਾਦ। ਥਾਣਿਓਂ ਭਗੌੜਾ ਐਸਐਚਓ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਆਪਣੀ
ਹੋ ਸਕਦਾ ਮੁੜ ਕੇ ਤੁਹਾਨੂੰ ਇਹਦੋਂ ਵੀ ਵੱਡਾ ਪ੍ਰੋਗਰਾਮ ਕਰਨਾ ਪਵੇ, ਖੜੋਤਾ ਨਾ ਹੋਵੇ। ਉਹ ਖੜੋਤਾ ਜਿਹੜਾ ਉਹ ਇੱਕ ਤਮਾਸ਼ਬੀਨ ਜਿਹਾ ਲੱਗਦਾ ਵਾ, ਭਾਵੇਂ ਤੁਸੀਂ ਸਾਡੇ ਨਾਲੋਂ ਸਿਆਣੇ ਜੀ, ਪਰ ਜਿਹੜਾ ਮੁੱਕੀ ਆ ਘਰ ਵਾਲੀ ਘਰ ਬੈਠੇ ਸਾਡੇ ਕਿਸਾਨ ਆਗੂ ਸੂਬੇ ਦੇ
ਚੌਕੀਓਂ ਕੋਈ ਇਨਸਾਫ ਲੈਣਾ।
ਹਾਂਜੀ।
ਹਾਂਜੀ ਪ੍ਰਧਾਨ ਜੀ ਆਪਣਾ।
ਪ੍ਰਧਾਨ ਜੀ, ਅੱਜ ਜੋ ਤੁਹਾਡੇ ਵੱਲੋਂ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਵਾ ਪੁਲਿਸ ਚੌਂਕੀ ਦੇ ਬਾਹਰ, ਕਿਸ ਗੱਲ ਨੂੰ ਲੈ ਕੇ ਕੀਤਾ ਜਾ ਰਿਹਾ ਵਾ?
ਅਸਲ ਦੇ ਵਿੱਚ ਇਹ ਆ ਵੀ ਪੁਲਿਸ ਚੌਂਕੀ ਨਹੀਂ, ਹੁਣ ਥਾਣਾ ਬਣ ਚੁੱਕਾ ਵਾ। ਸਭਰਾ ਪਿੰਡ ਵਾ, ਬਹੁਤ ਪੁਰਾਣੀ ਚੌਂਕੀ ਆ। ਇੱਥੋਂ ਤੱਕ ਕਹਿ ਲਈਏ ਵੀ ਜਿਹੜੀ ਦੇਸ਼ ਦੀ ਵੰਡ ਹੋਈ 47 ਤੋਂ, ਉਦੋਂ ਤੋਂ ਪਹਿਲਾਂ ਦੀ ਚੌਂਕੀ ਆ ਇਹ, ਜਿਹੜੀ ਪਹਿਲਾਂ ਪਿੰਡ ਦੇ ਵਿੱਚ ਹੁੰਦੀ ਸੀ। ਅੱਜ ਇਹ ਥਾਣਾ ਬਣ ਚੁੱਕਾ, ਥਾਣੇ ਆਏ ਆ। ਥਾਣੇ ਆਉਣ ਦਾ ਕਾਰਨ ਇਹ ਆ ਵੀ ਸਾਰੀਆਂ ਜਥੇਬੰਦੀਆਂ, ਸਾਰੀਆਂ ਧਾਰਮਿਕ ਸੰਸਥਾਵਾਂ, ਸਾਡੀਆਂ ਸਾਰੀਆਂ ਸਿਆਸੀ ਪਾਰਟੀਆਂ ਇਕੱਠੀਆਂ ਇਕੱਠੀਆਂ ਹੋਈਆਂ ਵਾ, ਕਿਉਂਕਿ ਅਸਲ ਦੇ ਵਿੱਚ ਗੈਂਗਸਟਰਾਂ ਦੇ ਵਾਰ ਜਿਹੜੇ ਵੱਧ ਹੋ ਰਹੇ ਆ। ਆਹ ਬੇਟਾ ਸਤਨਾਮ ਸਿੰਘ ਆ, ਸਾਡੇ ਵੱਡੇ ਭਾਈ ਬਲਦੇਵ ਸਿੰਘ ਦਾ ਬੇਟਾ, ਮੈਡੀਕਲ ਸਟੋਰ ਚਲਾਉਂਦਾ ਵਾ। ਰਾਤ ਬਰਾਤੇ ਲੋਕਾਂ ਦੀ ਬਾਂਹ ਫੜਦਾ ਹੈ, ਮੈਡੀਕਲ ਸੇਵਾਵਾਂ ਦੇ ਰਿਹਾ ਵਾ, ਕਿਉਂਕਿ ਸਾਡਾ ਜਿਹੜਾ ਹਸਪਤਾਲ ਸੀਗਾ ਉਹ ਇਸ ਟਾਈਮ ਤੇ ਕਲੀਨਿਕ ਬਣ ਚੁੱਕਾ ਵਾ, ਜਿਹੜਾ ਕਿ ਉਦੋਂ ਘੱਟ ਤੋਂ ਘੱਟ 100 ਬੰਦੇ ਨੂੰ ਜਿਹੜੀ ਆ ਇੱਥੇ ਰਾਹਤ ਦਿੰਦਾ ਸੀ ਮੈਡੀਕਲੀ। ਪਰ ਅੱਜ ਸਾਡੇ ਇਹਨਾਂ ਡਾਕਟਰਾਂ ਦੇ ਸਿਰ ਤੇ ਹੀ ਸਾਡਾ 30,000 ਦੀ ਆਬਾਦੀ ਵਾਲਾ ਪਿੰਡ ਸਭਰਾ ਵਾ। ਇਹਦੇ ਤੇ 2 ਮਹੀਨੇ ਪਹਿਲਾਂ ਕਾਤਲਾਂ ਨਾਲ ਹਮਲਾ ਕਰਦਿਆਂ ਆ ਇਹਦੀ ਬਾਂਹ ਕੱਟੀ ਗਈ, ਕਿਸੇ ਤਰੀਕੇ ਨਾਲ ਇਹਦੀ ਵਧੀ ਸੀ ਜਾਂ ਬਚ ਗਿਆ। ਔਰ 2 ਮਹੀਨੇ ਹੋ ਗਏ ਆ, ਪਤਾ ਵਾ ਸਾਰਾ ਸਰਕਾਰ ਨੂੰ, ਪਤਾ ਵਾ ਪੁਲਿਸ ਪ੍ਰਸ਼ਾਸਨ ਨੂੰ, ਪਰ ਕਾਤਲਾਂ ਨਾਲ ਹਮਲਾ ਕਰਨ ਵਾਲਿਆਂ ਨੂੰ ਅਜੇ ਤੱਕ ਫੜਿਆ ਨਹੀਂ ਜਾ ਰਿਹਾ। ਇਸੇ ਤਰ੍ਹਾਂ ਰੋਜ਼ ਦਿਨ ਦਿਹਾੜੇ ਲੁੱਟਾਂ ਖੋਹਾਂ ਹੁੰਦੀਆਂ ਵਾ, ਰਾਹ ਦੇ ਵਿੱਚ ਜਾਂਦੀ ਕੋਈ ਧੀ ਭੈਣ, ਕੋਈ ਮੋਟਰਸਾਈਕਲ ਵਾਲਾ ਕੋਈ ਸੁਰੱਖਿਅਤ ਨਹੀਂ। ਬੰਬੀ ਤੇ ਗੇੜਾ ਮਾਰਨ ਜਿਹੜਾ ਜਾਂਦਾ ਵਾ, ਉਹਨੂੰ ਇਹ ਨਹੀਂ ਪਤਾ ਮੈਂ ਸਬੂਤਾ ਵਾਪਸ ਆ ਜਾਊਂਗਾ, ਪਤਾ ਨਹੀਂ ਕਿੱਥੇ ਅਗਲਾ ਮੋਟਰਸਾਈਕਲ ਖੋਹ ਲੈਣਾ ਤੇ ਕਿੱਥੇ ਦਾਤਰ ਮਾਰ ਦੇਣਾ ਵਾ। ਦੁਕਾਨਦਾਰ ਕੋਈ ਸੁਰੱਖਿਅਤ ਨਹੀਂ। ਅੱਜ ਇਹ ਸਾਰੇ ਭਾਈਚਾਰੇ ਇਕੱਠੇ ਹੋਏ ਆ, ਇੱਥੇ ਇੱਕ ਚੇਤਾਵਨੀ ਲੈਟਰ ਦੇਣ ਆਏ ਸਾਂ, ਪਰ ਇੱਥੋਂ ਦਾ ਪ੍ਰਸ਼ਾਸਨ, ਇੱਥੋਂ ਦਾ ਐਸਐਚਓ ਨਹੀਂ ਮਿਲਿਆ। ਹਾਲਾਂਕਿ ਕਈਆਂ ਦਿਨਾਂ ਦਾ ਸਾਡੇ ਸਤਿਕਾਰਯੋਗ ਆਗੂਆਂ ਨੇ ਐਲਾਨ ਕੀਤਾ ਸੀ ਵੀ ਅਸੀਂ ਭਾਈ ਇਹ ਮੰਗ ਪੱਤਰ ਦੇਣੇ ਆ, ਚੇਤਾਵਨੀ ਲੈਟਰ ਦੇਣੇ ਆ, ਪਰ ਇਹਦੇ ਤੇ ਉਹ ਨਹੀਂ ਮਿਲਿਆ। ਸਾਡੀ ਇਹ ਆ ਵੀ ਇਹ ਜਿੰਨੇ ਦਿਨ ਮਰਜ਼ੀ ਇੱਥੋਂ ਲੇਟ ਗੈਰ ਹਾਜ਼ਰ ਹੋ ਜਾਣ, ਅਸੀਂ ਅੱਜ ਇੱਥੇ ਤੁਹਾਡੇ ਮਾਧਿਅਮ ਰਾਹੀਂ ਇੱਕ ਹਫ਼ਤੇ ਦਾ ਟਾਈਮ ਸੰਗਤ ਨੇ ਸਹਿਮਤੀ ਦਿੱਤੀ ਆ, ਇੱਕ ਹਫ਼ਤੇ ਦਾ ਟਾਈਮ ਦਿਆਂਗੇ। ਉਦੋਂ ਬਾਅਦ ਪੂਰਾ ਨਗਰ ਸਭਰਾ ਇਕੱਠਾ ਕਰਾਂਗੇ। ਇੱਕ ਹਫ਼ਤੇ ਤੋਂ ਬਾਅਦ ਜਿਹੜੇ ਮਸਲਿਆਂ ਤੇ ਇਹਨਾਂ ਨੂੰ ਕੋਲੇ ਦਰਖਾਸਤ ਆਈਆਂ ਵਾ, ਜੇ ਉਹਨਾਂ ਦਾ ਹੱਲ ਨਾ ਨਿਕਲਿਆ ਤਦ ਵੀ ਮੀਟਿੰਗ ਕਰਕੇ ਅਗਲਾ ਐਲਾਨ ਕਰਾਂਗੇ। ਜੇ ਹੱਲ ਨਿਕਲ ਗਿਆ ਤੇ ਮੀਟਿੰਗ ਤਦ ਵੀ ਕਰਾਂਗੇ, ਕਿਉਂਕਿ ਸਾਡੀ ਆਵਾਜ਼ ਵਾ ਪੂਰੇ ਪੰਜਾਬ ਨੂੰ ਵੀ ਆਪਣੇ ਪਿੰਡ ਪਿੰਡ ਦੇ ਵਿੱਚ, ਆਪਣੇ ਕਸਬੇ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ ਆਪਣੇ ਆਪ ਨੂੰ ਪਰਿਵਾਰਾਂ ਸਮੇਤ ਸੰਗਠਿਤ ਕਰ ਲਓ। ਜੇ ਆਉਣ ਵਾਲੇ ਸਮੇਂ ਦੇ ਵਿੱਚ ਬਚਾਅ ਕਰਨਾ ਜੇ ਤੇ ਤੁਹਾਡਾ ਚੌਂਕੀਆਂ ਥਾਣਿਆਂ ਨੇ, ਕਿਸੇ ਸਰਕਾਰ ਨੇ, ਕਿਸੇ ਰੰਗ ਦੀ ਆ ਜੇ, ਕੋਈ ਭਲਾ ਨਹੀਂ ਨਾ ਕੀਤਾ ਤੇ ਨਾ ਕਰਨਾ ਜੇ। ਸਿਰਫ ਤੇ ਸਿਰਫ ਉਹ ਕਾਰਪੋਰੇਟਰਾਂ ਨੂੰ ਪਾਲਣ ਦਾ ਕੰਮ ਕਰਦੇ ਆ ਤੇ ਗੈਂਗਸਟਰਾਂ ਨੂੰ ਉਹ ਆਪ ਪਾਲ ਰਹੇ ਆ। ਸਾਡੇ ਨੌਜਵਾਨਾਂ ਨੂੰ ਗੈਂਗਸਟਰਾਂ ਦੇ ਰੂਪ ਦੇ ਵਿੱਚ ਤਬਦੀਲ ਕਰਨਾ ਔਰ ਨਸ਼ੇੜੀਆਂ ਦੇ ਰੂਪ ਦੇ ਵਿੱਚ ਤਬਦੀਲ ਕਰਨਾ ਉਹਨਾਂ ਦਾ ਮੁੱਢ ਕਦੀਮ ਤੋਂ ਇਹ ਰਿਹਾ ਵਾ ਔਰ ਉਸੇ ਹੀ ਕੈਟਾਗਰੀ ਦੇ ਵਿੱਚ ਸਾਰੇ ਕੰਮ ਕਰ ਰਹੇ ਆ। ਸੋ ਸਾਡੇ ਨਾਅਰੇ ਵੀ ਆ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ ਇਕੱਠੇ ਹੋ ਕੇ ਜਨਤਾ ਸਾਰੀ। ਤੇ ਸਾਡੇ ਗੁਰੂ ਸਾਹਿਬ ਦਾ ਵੀ ਬਹੁਤ ਅੰਤਰਰਾਸ਼ਟਰੀ ਨਾਅਰਾ ਵਾ ਉਹਨਾਂ ਦਾ ਵੀ, ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ। ਸੋ ਜੇ ਆਪਦਾ ਕਾਜ ਸਵਾਰਨਾ ਵਾ ਤੇ ਅੱਜ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਵਾ ਵੀ ਆਓ ਇਕੱਠੇ ਹੋਈਏ, ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਭਾਈਚਾਰੇ ਦੀ ਸਾਂਝ ਨੂੰ ਕਾਇਮ ਰੱਖਦੇ ਹਾਂ, ਹਰ ਹਾਲ ਦੇ ਵਿੱਚ ਜਿੱਤ ਪ੍ਰਾਪਤ ਕਰਾਂਗੇ ਤੇ ਅਸੀਂ ਆਪਣੇ ਪੀੜਤ ਪਰਿਵਾਰਾਂ ਨੂੰ ਜਿਹੜੇ ਆ ਉਹ ਨਿਆਂ ਦਵਾਵਾਂਗੇ।
ਕੀ ਫਤਿਹ। ਮੈਂ ਸਰਦਾਰ ਗੁਰਵਿੰਦਰ ਸਿੰਘ, ਜਥੇਬੰਦੀ ਭਾਰਤ ਕਿਸਾਨ ਮਜ਼ਦੂਰ ਏਕਤਾ ਸਿੱਧੂਪੁਰ ਵੱਲੋਂ ਸਾਰੇ ਜਥੇਬੰਦੀਆਂ ਦੇ ਨਾਲ ਅਸੀਂ ਹਿੱਕ ਤਣ ਕੇ ਖਲੋਤੇ ਆ। ਸਾਡੀ ਜਿਹੜੀ ਵੀ ਗੱਲਬਾਤ ਆ, ਸਰਦਾਰ ਬਲਦੇਵ ਸਿੰਘ ਦਾ ਲੜਕਾ, ਉਹਨਾਂ ਦਾ ਕਾਕਾ ਸਰਦਾਰ ਸਤਨਾਮ ਸਿੰਘ ਜੀ, ਉਹਨਾਂ ਦੀ ਦਰਖਾਸਤ ਦਿੱਤੀ ਨੂੰ 2.25 ਮਹੀਨੇ ਤਕਰੀਬਨ ਹੋ ਗਏ ਆ ਤੇ ਉਹਦੇ ਵਿੱਚ ਪੁਲਿਸ ਪ੍ਰਸ਼ਾਸਨ ਕੁਝ ਵੀ ਨਹੀਂ ਕਰ ਰਿਹਾ। ਅਸੀਂ ਉਹ ਇਹਨਾਂ ਤੋਂ ਮੰਗ ਕਰਦੇ ਹਾਂ ਵੀ ਛੇਤੀ ਤੋਂ ਛੇਤੀ ਉਹ 'ਤੇ ਕਾਰਵਾਈ ਕੀਤੀ ਜਾਵੇ। ਜੇ ਕਾਰਵਾਈ, ਸਾਡੀ ਜਥੇਬੰਦੀਆਂ ਨੇ 8-10 ਦਿਨ ਦਾ ਟਾਈਮ ਲਿਆ ਵਾ, ਜੇ ਕਾਰਵਾਈ ਨਹੀਂ ਹੁੰਦੀ ਤੇ ਅਸੀਂ ਹੋ ਸਕਦਾ ਵੀ ਸਭਰਾ ਚੌਂਕੀ ਦੇ ਵਿੱਚ ਵੀ ਅਸੀਂ ਧਰਨਾ ਲਾਵਾਂਗੇ, ਚਾਹੇ ਡੀਐਸਪੀ ਸਾਹਿਬ ਦੇ ਦਫ਼ਤਰ ਜਾਵਾਂਗੇ, ਚਾਹੇ ਡੀਸੀ ਸਾਹਿਬ ਦੇ ਦਫ਼ਤਰ ਸਾਨੂੰ ਧਰਨਾ ਲਾਉਣਾ ਪਿਆ ਤੇ ਅਸੀਂ ਲਾਵਾਂਗੇ, ਤੇ ਚਾਹੇ ਹਾਈਵੇ ਰੋਡ 54 ਨੰਬਰ ਹਰੀਕੇ ਵਾਲਾ ਸਾਨੂੰ ਬੰਦ ਕਰਨਾ ਪਿਆ ਤੇ ਅਸੀਂ ਏਕਤਾ ਦੇ ਨਾਲ ਇਹ ਵਾਅਦਾ ਲੈਂਦੇ ਹਾਂ ਵੀ ਅਸੀਂ ਉਹ ਬੰਦ ਕਰਾਂਗੇ ਜੇ ਕਾਰਵਾਈ ਨਾ ਕੀਤੀ ਗਈ। ਵਾਹਿਗੁਰੂ ਜੀ ਕਾ ਖਾਲਸਾ।
ਕੀ ਨਾਂ ਜੀ ਵੀਰ ਜੀ ਆਪਣਾ?
ਮੇਰਾ ਨਾਮ ਸਤਨਾਮ ਸਿੰਘ ਸੋਨੂ ਹੈ ਜੀ।
ਕੀ ਕਹਿਣਾ ਚਾਹੋਗੇ ਅੱਜ ਆਪ ਦਾ?
ਅਸੀਂ ਕਹਿਣਾ ਕੀ ਚਾਹੁੰਦੇ ਹਾਂ ਤੇ ਬੇਨਤੀ ਕਰਨੀ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਵੀ ਜੋ ਕਿ ਪਿੰਡ ਦੇ ਵਿੱਚ ਬਹੁਤ ਵੱਡੀਆਂ ਵਾਰਦਾਤਾਂ ਹੋ ਰਹੀਆਂ, ਇਹ ਨਿੰਦਣਯੋਗ ਗੱਲ ਆ, ਕਿਉਂਕਿ ਇਤਿਹਾਸਕ ਪਿੰਡ ਆ, ਸਾਡੇ ਪਿੰਡ ਦਾ ਆਲ ਵਰਲਡ 'ਚ ਨਾਂ ਚੱਲਦਾ, ਤੇ ਜੇ ਐਡੇ ਪਿੰਡ ਦੇ ਵਿੱਚ ਵੀ ਨਾ ਇਨਸਾਫ ਮਿਲੇ ਤੇ ਬਹੁਤ ਸ਼ਰਮ ਵਾਲੀ ਗੱਲ ਆ ਸਰਕਾਰ ਵਾਸਤੇ ਤੇ ਪ੍ਰਸ਼ਾਸਨ ਵਾਸਤੇ। ਪਹਿਲੋਂ ਪਿੰਡ ਦੇ ਵਿੱਚ ਚੌਂਕੀ ਹੁੰਦੀ, ਹੁਣ ਥਾਣਾ ਕਰ ਦਿੱਤਾ ਗਿਆ। ਜਾਂ ਥਾਣਾ ਕਰਨ ਦਾ ਮਤਲਬ ਕੀ ਆ ਜੇ ਸਾਡੀ ਜਨਤਾ ਹੀ ਪਰੇਸ਼ਾਨ ਆ? ਤੇ ਜੇ ਇੱਕ ਦੁਕਾਨਦਾਰ ਦੇ ਉੱਤੇ ਅਤਿਆਚਾਰ ਹੁੰਦਿਆ ਵਾ, ਉਹਦੀ ਕੋਈ ਸੁਣਵਾਈ ਨਹੀਂ ਹੁੰਦੀ, ਕੀ ਉਹ ਇੱਕ ਮਾਤੜ ਪਰਿਵਾਰ ਦੇ ਨਾਲ ਸਹਿਮਤ ਕਰਕੇ ਆ? ਜੇ ਇਹੋ ਕਿਸੇ ਮੰਨ ਲਓ ਸਰਪੰਚ ਪੰਚਾਇਤ ਦਾ ਮੁੰਡਾ ਹੁੰਦਾ, ਚਾਹੇ ਕਿਸੇ ਮੰਤਰੀ ਦੇ ਨਾਲ ਲੱਗਦੀ ਹੁੰਦੀ ਇਹਦੀ ਪਿੱਠ, ਤੇ ਕੀ ਅੱਜ ਨੂੰ ਉਹ ਕਾਤਲ ਨਾ ਫੜੇ ਜਾਂਦੇ? ਇਹ ਕੀ ਗੱਲ, ਸਾਡੇ ਲੋਕਾਂ ਵਾਸਤੇ ਇਹੋ ਕੰਮ ਹੀ ਚੱਲੂਗਾ ਵੀ ਜਦੋਂ ਕਿਸੇ ਨੇ ਸੱਟ ਪੇਟ ਲਾਤੀ, ਚਾਹੇ ਕਿਸੇ ਨੇ ਰਾਹ 'ਚ ਸਾਡੇ ਕੋਲ ਲੁੱਟ ਮਾਰ ਕਰ ਲਈ, ਸਾਨੂੰ ਧਰਨੇ ਲਾਉਣੇ ਪੈਣਗੇ? ਇਹ ਬਹੁਤ ਸ਼ਰਮ ਵਾਲੀ ਗੱਲ ਆ, ਕਿਉਂਕਿ ਐਡਾ ਵੱਡਾ ਪਿੰਡ ਜਿੱਥੇ ਇੱਕ ਆਵਾਜ਼ ਦੇ ਉੱਤੇ ਸਰਕਾਰ ਤਾੜੀ ਮਾਰ ਕੇ ਜਿੱਤਦੀ ਹੋਵੇ। ਮੈਂ ਪਿੰਡ ਦੇ ਮੋਹਤਬਰਾਂ ਨੂੰ ਕਹਿੰਦਾ ਵੀ ਸਾਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਯਾਰ ਕੋਈ ਨਾ ਕੋਈ ਤੁਸੀਂ ਪਿੰਡ ਦਾ ਸੋਚੋ। ਇਹਨਾਂ ਨੂੰ ਫੂਕਣਾ ਹੀ ਇਹਨਾਂ ਮੰਤਰੀਆਂ ਸ਼ੰਤਰੀਆਂ ਨੂੰ, ਕੀ ਲੈਣਾ ਇਹਨਾਂ ਕੋਲੋਂ ਅਸੀਂ? ਸਾਨੂੰ ਲੋੜ ਸਾਡੇ ਪਿੰਡ ਦੀ ਆ। ਜੇ ਸਾਡਾ ਪਿੰਡ ਦਾ ਭਾਈਚਾਰਾ ਹੀ ਅੱਜ ਧਰਨੇ ਲਾਉਂਦਾ, ਥਾਣਿਆਂ ਦੇ ਗਾੜੀ ਬਹਿੰਦਾ, ਇਹ ਕਿੱਡੀ ਕੁ ਚੰਗੀ ਗੱਲ ਆ ਸਾਡੇ ਸਭਰਾ ਵਾਸਤੇ?
ਮੈਂ ਸਾਰੇ ਪੰਚਾਇਤ ਨੂੰ ਸਹਿਮਤੀ ਕਰਨਾ ਚਾਹੁੰਦਾ ਵੀ ਮੇਰੇ ਵੀਰੋ, ਤੁਹਾਡੇ ਘਰੇ ਬੇਨਤੀ ਆ, ਤੁਸੀਂ ਪਿੰਡ ਵਿੱਚ ਨਾਲ ਤੁਰੋ, ਭਾਈਚਾਰੇ ਦੀ ਸਾਂਝ ਬਣਾਓ। ਇਹਨਾਂ ਸਾਨੂੰ ਜਿਹੜੇ ਲੋਟੂ ਆ, ਇਹਨਾਂ ਨੇ ਕੁਛ ਨਹੀਂ ਦੇਣਾ, ਕਿਉਂਕਿ ਨਾ ਤੇ ਮੰਤਰੀਆਂ ਸੰਤਰੀਆਂ ਨੇ ਆਪਣੇ 5 ਸਾਲ ਸੁਣਨੀ ਆ, ਸਿਰਫ ਇਹਨਾਂ ਆਉਣਾ ਤੇ ਤੁਹਾਡੇ ਕੋਲ ਵੋਟਾਂ ਲੈਣ ਆਉਣਾ ਵਾ। ਪਿੰਡ ਦਾ ਭਾਈਚਾਰਾ ਬਰਕਰਾਰ ਰੱਖੋ, ਆਪਦੇ ਪਿੰਡ ਦੇ ਵਿੱਚ ਸਹਿਮਤ ਰਹੋ, ਕਿਉਂਕਿ ਜਿਹਦੇ ਨਾਲ ਪਿੰਡ ਖੜ ਜਾਂਦਾ ਵਾ ਉਹਨੂੰ ਕਿਸੇ ਮੰਤਰੀ ਦੀ ਲੋੜ ਨਹੀਂ ਹੁੰਦੀ। ਇਹਨਾਂ ਕੋ ਕਹਿੰਦਾ। ਧੰਨਵਾਦ ਸਾਰਿਆਂ ਦਾ, ਵਾਹਿਗੁਰੂ ਜੀ ਕਾ।
ਪ੍ਰਧਾਨ ਜੀ, ਜੋ ਅੱਜ ਇੱਥੇ ਇਕੱਤਰਤਾ ਕੀਤੀ ਗਈ ਆ।
ਵੇਖੋ ਜੀ, ਮੇਰਾ ਨਾਮ ਸੋਹਣ ਸਿੰਘ ਜੀ, ਸਭਰਾ ਬਲਾਕ ਪ੍ਰਧਾਨ ਮੈਂ ਏਕਤਾ ਉਗਰਾਹਾਂ ਜਥੇਬੰਦੀ ਦਾ ਜੀ। ਅੱਜ ਤਾਂ ਜਥੇਬੰਦੀਆਂ ਦੀ ਗੱਲ ਕਰਨ ਵਾਲੀ ਗੱਲ ਹੀ ਨਹੀਂ ਰਹਿ ਗਈ, ਸਾਰਾ ਪਿੰਡ ਇੱਕ ਥਾਂ ਹੋ ਗਿਆ। ਮਜ਼੍ਹਬੀ ਸਿੱਖ ਸਾਡੇ ਭਰਾ, ਮਹਿਰੇ ਸਿੱਖ, ਜਿਹੜੇ ਮੈਂ ਕਹੂੰਗਾ ਵੀ ਕਿਸਾਨ ਜਥੇਬੰਦੀਆਂ ਸਾਰੀਆਂ, ਸਾਰੇ ਪਿੰਡ ਨੂੰ ਤੇ ਮਹਾਰਾਜ ਨੇ ਕਿਰਪਾ ਕੀਤੀ ਆ। ਚਲੋ ਪੰਚਾਇਤ ਵਾਲੇ ਤੇ ਸਰਕਾਰ ਕਰਕੇ ਥੋੜ੍ਹੇ ਜਿਹਾ ਜਿਹੜੇ ਆਗੂ ਸੀ ਉਹ ਪਿੱਛੇ ਚਲੇ ਗਏ ਆ, ਪਰ ਫਿਰ ਵੀ ਸਾਡੇ ਨਾਲ ਸਹਿਯੋਗ ਮੈਨੂੰ ਲੱਗਦਾ ਵੀ ਦੇਣਗੇ। ਇਹ ਕਰਕੇ ਬਹੁਤ ਜ਼ਿਆਦਾ ਧੱਕਾ ਹੋਇਆ ਵਾ, ਖਾਸ ਕਰਕੇ ਬਲਦੇਵ ਸਿੰਘ ਦੇ ਪਰਿਵਾਰ ਦੇ ਨਾਲ, ਤੇ ਦੋ ਵਾਰ ਐਸਐਸਪੀ ਨੂੰ ਮਿਲੇ ਆ ਜੀ। ਉਹਨਾਂ ਮਨਿਹਾਸ ਦੀ ਡਿਊਟੀ ਲਿਆ ਜੇ ਰਜਿੰਦਰ ਸਿੰਘ ਮਨਿਹਾਸ ਆ ਡੀਐਸਪੀ, ਜਿਹੜਾ ਉਹ ਸੀਆਈ ਸਟਾਫ ਦਾ, ਉਹ ਡੰਪ ਵੀ ਚੁੱਕ ਕੇ ਲੈ ਗਿਆ ਜੀ। ਅਸੀਂ ਦੋ ਵਾਰਾਂ ਤਿੰਨ ਵਾਰਾਂ ਮਿਲ ਆਏ ਜੀ, ਬਸ ਇੱਕੋ ਗੱਲ ਸਾਨੂੰ ਬਣਿਆ ਬਣਾਇਆ ਜਾਂ ਲੱਕੜ ਦਾ ਮੁੰਡਾ ਜਿਹੜਾ ਦਿੱਤਾ ਜਾਂਦਾ ਜੀ, ਐ ਚੰਗੀ ਤਰ੍ਹਾਂ ਰੋਗਨ ਰੰਗ ਕਰਕੇ ਵੀ ਸਾਡੇ ਕੋਲ ਤੇ ਮੁਲਾਜ਼ਮ ਹੀ ਬੜੇ ਘੱਟ ਆ। ਐਸਐਚਓ ਇਹਨੂੰ ਇੱਥੇ ਮਿਲੇ ਆ ਜੀ, ਇਹਨੇ ਆਪਣੇ ਮੂੰਹ ਦੇ ਨਾਲ ਗੱਲ ਆਖੀ ਵੀ ਮੈਂ ਤੇ ਪ੍ਰਸ਼ਾਦ ਸੁੱਖਿਆ, ਗੁਰੂ ਮਹਾਰਾਜ ਮੈਨੂੰ ਸਸਪੈਂਡ ਹੀ ਕਰ ਦੇਣ ਤੇ ਮੈਂ ਲੈਣ ਹਾਜ਼ਰ ਹੋ ਜਾ, ਮੇਰੇ ਤੋਂ ਤੇ ਕੰਮ ਹੀ ਨਹੀਂ ਹੋਣ ਡਿਆ, ਬਹੁਤ ਜ਼ਿਆਦਾ ਕੰਮ ਬੰਦੇ ਨਹੀਂ ਗੇ। ਹੁਣ ਮੈਂ ਇਹਨਾਂ ਪਿੰਡ ਵਾਲਿਆਂ ਨੂੰ ਬੇਨਤੀ ਕਰਦਾ ਵੀ ਚਲੋ ਸਾਡੇ ਧੀਆਂ ਪੁੱਤ ਆ, ਉਹਨਾਂ ਨੂੰ ਸਮਝਾਵਾਂਗੇ ਵੀ ਨਸ਼ਾ ਛਡਾਊ ਕੇਂਦਰ 'ਚ ਵੀ ਖੜਾਂਗੇ, ਤੇ ਪਰ ਆਹ ਜੋ ਕਿਸ ਤਰ੍ਹਾਂ ਬਾਹਾਂ ਵੱਢ ਦੇਣੀਆਂ, ਇਹ ਸਾਡੇ ਬੱਚਿਆਂ ਦਾ ਕੰਮ ਨਹੀਂ ਗਾ, ਇਹ ਤੇ ਕਿਸੇ ਨੇ ਬਾਹਰੋਂ ਕਰਾਇਆ ਗਿਆ, ਇਹਦੇ ਪਿੱਛੇ ਦੇ ਪਿੱਛੇ ਵੱਡਾ ਤਕੜਾ ਹੱਥ ਨਿਕਲਣਾ ਵਾ। ਇਹਨੂੰ ਮਾਰਨ ਦੀ ਨੀਤੀ ਨਾਲ ਆਏ ਆ, 2 ਮਹੀਨੇ ਹੋ ਚੱਲੇ ਆ, ਕੋਈ ਸਾਨੂੰ ਉੱਗ ਸੁੱਗ ਨਹੀਂ ਲੱਗਦੀ। ਅੱਜ ਮੈਂ ਪਿੰਡ ਵਾਲਿਆਂ ਸਾਰਿਆਂ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਜਥੇਬੰਦੀਆਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਜੀ, ਜਿਨ੍ਹਾਂ ਨੇ ਸਹਿਯੋਗ ਦਿੱਤਾ ਇਸ ਪਰਿਵਾਰ ਦੇ ਨਾਲ। ਤੇ ਅਸੀਂ ਗਾਂਹ ਜਿਸ ਤਰ੍ਹਾਂ ਸਰਦਾਰ ਸੁਖਵਿੰਦਰ ਸਿੰਘ ਨੇ ਦੱਸਿਆ ਵੀ 8 ਦਿਨ ਦੀ ਚੇਤਾਵਨੀ ਦੇ ਕੇ ਜਾਂਦੇ ਹਾਂ, ਐਸਐਚਓ ਸਾਹਿਬ ਵੀ ਆ ਗਏ ਆ, ਉਹਨਾਂ ਤੋਂ ਵੀ ਆਪਾਂ ਪੁੱਛਦੇ ਹਾਂ ਵੀ ਉਹ ਆਪਾਂ ਨੂੰ ਕੀ ਜਵਾਬ ਦਿੰਦੇ ਆ। ਤੇ ਜੇ ਤੇ 8 ਦਿਨਾਂ ਦੇ ਵਿੱਚ ਇਹਨਾਂ ਹੱਲ ਕਰ ਦਿੱਤਾ, ਸਵੇਰੇ ਵੀ ਕੱਲ੍ਹ ਇਹਨਾਂ ਮੈਨੂੰ ਸੱਦਿਆ ਹੁੰਦਾ ਸੀ, 8 ਦਿਨਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿਆਂਗੇ। ਮੈਂ ਕਿਹਾ ਵੀ ਕੋਈ ਨਹੀਂ, ਇੱਕ ਬੰਨੇ ਤੁਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿਓ, ਠੀਕ ਆ, ਭਾਵੇਂ ਮੈਂ ਕਿਹਾ ਜਿਹੜਾ ਦੁੱਧ ਆ ਨਾ ਉਹ ਫੁੱਟੀਆਂ ਵਾਲਾ ਹੋਵੇ ਕਰ ਦਿਓ, ਤੇ ਪਰ ਚੀਜ਼ ਇਹ ਆ ਵੀ ਮੈਨੂੰ ਨਹੀਂ ਲੱਗਦਾ ਵੀ ਕਰ ਦੇਣਗੇ, ਜਾਪਦਾ ਤਾਂ ਨਹੀਂ ਗਾ, ਜਦੋਂ ਕਰ ਦੇਣਗੇ ਧੰਨਵਾਦ ਇਹਨਾਂ ਦਾ। ਤੇ ਬਾਕੀ ਚੀਜ਼ ਇਹ ਆ ਵੀ ਬਹੁਤ ਜ਼ਿਆਦਾ ਜਦੋਂ ਅੱਤ ਕਿਸੇ ਚੀਜ਼ ਦਾ, ਜਦੋਂ ਅੱਤ ਦਾ ਤੇ ਤੱਤ ਦਾ ਵੈਰ ਹੁੰਦਾ, ਆਪਾਂ ਤਾਂ ਹੀ ਪਿੰਡ ਇਕੱਠਾ ਹੋਇਆ ਵਾ। ਸ਼ੁਕਰ ਆ, ਧੰਨਵਾਦ ਆ, ਲੇਟ ਆਏ ਦਰੁਸਤ ਆਏ, ਫਿਰ ਵੀ ਸਾਰਾ ਪਿੰਡ ਇਕੱਠਾ ਆ। ਮੈਂ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਜਿਹੜਾ ਅੱਜ ਪਿੰਡ ਇਕੱਠਾ ਜ਼ੁਲਮ ਦੇ ਖਾਤਰ ਆਇਆ ਸੀ।
ਜੇਕਰ 8 ਦਿਨਾਂ ਤੋਂ ਬਾਅਦ ਵਿੱਚ ਕੋਈ ਵੀ ਮੰਨ ਲਓ ਹੱਲ ਨਹੀਂ ਨਿਕਲਦਾ ਤੇ ਕੀ ਐਕਸ਼ਨ ਲਿਆ ਜਾਊਗਾ ਪਿੰਡ ਵੱਲੋਂ ਜਾਂ ਜਥੇਬੰਦੀਆਂ ਵੱਲੋਂ?
ਵੇਖੋ ਜੀ, ਤੁਹਾਨੂੰ ਦੱਸ ਹੀ ਦਿੱਤਾ ਪ੍ਰਧਾਨ ਜੀ ਨੇ ਵੀ 8 ਦਿਨਾਂ ਬਾਅਦ ਅਸੀਂ ਖੁੱਲ੍ਹੀ ਮੀਟਿੰਗ ਰੱਖਾਂਗੇ, ਸਾਰੇ ਪਿੰਡ ਨੂੰ ਸੱਦਾ ਦੇਵਾਂਗੇ, ਉਹ ਮੀਟਿੰਗ ਦੇ ਵਿੱਚ ਵਿਚਾਰਾਂਗੇ, ਬਹੁਤਾ ਲੰਮਾ ਨਹੀਂ ਖੜਾਂਗੇ। 8 ਦਿਨਾਂ ਬਾਅਦ ਥੋੜ੍ਹਿਆਂ ਦਿਨਾਂ, ਚੰਦ ਦਿਨਾਂ ਵਿੱਚ ਵਿੱਚ ਹੀ ਜਾਂ ਚੌਂਕੀ ਦਾ ਘਿਰਾਓ ਜਾਂ ਕੋਈ ਵੱਡੇ ਹਾਈਵੇ ਦਾ ਘਿਰਾਓ ਕਰਕੇ ਫਿਰ ਇਹਦਾ ਰਿਜ਼ਲਟ ਕੱਢ ਕੇ ਉੱਠਾਂਗੇ। ਜੇ ਸਾਡੇ ਨਾਲ ਪਿੰਡ ਸਹਿਯੋਗ ਦਊ ਤੇ ਭਲਾ ਹੱਲ ਕਿਉਂ ਨਾ ਨਿਕਲੂ ਯਾਰ, ਹੱਲ ਤੇ ਅੱਜ ਹੀ ਨਿਕਲੂਗਾ ਜੋ ਤੁਸੀਂ ਇਕੱਠੇ ਹੋ ਕੇ ਵਿਖਾਤਾ ਵੀ ਅਸੀਂ ਪਿੰਡ ਇਕੱਠੇ ਹਾਂ। ਬਸ ਇੱਕੋ ਹੀ ਗੱਲ ਆ ਵੀ ਅਸੀਂ 2 ਇੱਧਰ ਹੁੰਨੇ, 4 ਇੱਧਰ ਹੁੰਨੇ, 2 ਇੱਧਰ ਹੁੰਨੇ, 4 ਇੱਧਰ ਹੁੰਨੇ, ਅਸੀਂ ਵੋਟਾਂ ਲਈ ਧਿਆਨ ਜ਼ਿਆਦਾ ਰੱਖਦੇ ਵੀ ਇਹ ਸਾਨੂੰ ਵੋਟਾਂ ਮਿਲ ਜਾਣ ਭਾਵੇਂ ਚੋਰਾਂ ਦੀਆਂ ਹੀ ਬਣ ਜਾਣ, ਸਾਨੂੰ ਬਿਮਾਰੀ ਤੇ ਆ ਪੈਂਦੀ ਆ। ਜੇ ਤੁਸੀਂ ਉੱਪਰ ਉੱਠ ਕੇ ਨਾ ਤੁਸੀਂ ਸਿਆਸਤ ਤੋਂ, ਤੇ ਹਾਲਤ ਯਾਰ ਚੋਰੀਆਂ ਹੀ ਹੋਣੋਂ ਹਟ ਜਾਣੀਆਂ, ਡਾਕੇ ਵੱਜਣੋਂ ਹਟ ਜਾਣੇ ਆ।
ਐਸਐਚਓ ਸਾਹਿਬ ਵੀ ਆ ਗਏ। ਇੱਧਰ ਇੱਧਰ ਬੁਲਾਓ
ਫਿਰ ਕੋਲੇ ਹੀ ਜਿਹੜੀ ਉਹ ਆਪਣੀ ਮੰਗ ਰੱਖਣ ਵਾਸਤੇ ਆਏ ਸੀ ਵੀ ਜਿਹੜੀਆਂ ਦਰਖਾਸਤਾਂ ਪਿੱਛੇ ਦਿੱਤੀਆਂ ਵਾ, 2.25 ਮਹੀਨੇ ਸਤਨਾਮ ਦੇ ਕਾਂਡ ਹੋਈ ਨੂੰ ਹੋ ਗਏ ਆ, ਜਾਂ ਆਪਣਾ ਗੈਂਗਸਟਰਾਂ ਵੱਲੋਂ ਰੋਜ਼ ਵਾਰ ਹੋ ਰਹੇ ਆ, ਜਾਂ ਲੁੱਟਾਂ ਖੋਹਾਂ ਹੋ ਰਹੀਆਂ ਵਾ, ਉਹਦੇ ਬਾਰੇ ਜਿੰਨੀਆਂ ਦਰਖਾਸਤਾਂ ਵਾ ਜਾਂ ਇਹਨਾਂ ਵੱਲੋਂ ਜਿਹੜੀ ਦਰਖਾਸਤ ਆ, ਉਸੇ ਨੂੰ ਸਾਡਾ ਮੰਗ ਪੱਤਰ ਸਮਝ ਕੇ ਤੇ ਇਹ ਆਪਣੀ ਗੱਲ ਰੱਖਣ ਵੀ ਕਿੰਨਿਆਂ ਦਿਨਾਂ ਦੇ ਵਿੱਚ ਸਾਨੂੰ ਜਿਹੜਾ ਵਾ ਉਹ ਪਿੰਡ ਨੂੰ, ਨਗਰ ਨੂੰ ਜਾਂ ਸਤਨਾਮ ਸਿੰਘ ਦੇ ਪਰਿਵਾਰ ਨੂੰ ਜਾਂ ਬਾਕੀ ਪੀੜਤਾਂ ਨੂੰ ਇਨਸਾਫ ਦਿਵਾਉਂਦੇ ਆ। ਤੇ ਇਹਨਾਂ ਨੂੰ ਕਹੂੰਗਾ ਵੀ ਇਹ ਸਰਦਾਰ ਨਿਰਮਲ ਸਿੰਘ ਜੀ ਦੱਸਣ।
ਤਾਂ ਇੱਕ ਮਿੰਟ ਯਾਰ, ਕਰ ਲੈਂਦੇ ਮੈਨੂੰ ਵੀ ਸੈੱਟ।
ਉਹਦੇ ਸਬੰਧ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਅਨੁਸਾਰ ਕਾਰਵਾਈ ਕੀਤੀ ਜਾ ਰਹੀ ਹੈ।
ਭਾਜੀ ਕੀ ਕਰਦੇ ਯਾਰ? ਕਰ ਲਓ ਯਾਰ,
ਡੈਂਪ ਚੁੱਕਿਆ ਗਿਆ ਵਾ, ਡੈਂਪ ਨੂੰ ਵਾਚਿਆ ਜਾ ਰਿਹਾ ਵਾ। ਉਸ ਦੇ ਡੈਂਪ ਦੇ ਆਧਾਰ ਤੇ ਹੀ ਜਿਹੜਾ ਦੋਸ਼ੀ ਪਾਇਆ ਗਿਆ, ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਇਹਨਾਂ ਨੂੰ, ਸਤਨਾਮ ਸਿੰਘ ਨੂੰ ਇਨਸਾਫ ਦਿਵਾਇਆ ਜਾਵੇਗਾ।
ਸਰ, ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਨਸ਼ਾ ਜਿਹੜਾ ਇੱਥੇ ਸ਼ਰੇਆਮ ਵਿਕਦਾ, ਪਰ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਭੂਮਿਕਾ ਨਹੀਂ ਸੁੱਤਾ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਕੋਈ ਜੋ ਸਾਹਮਣੇ ਨਸ਼ੇ ਵਾਲੀ ਗੱਲ ਆਉਂਦੀ ਆ, ਜਿਹੜਾ ਮੇਰੇ ਕੋਲੇ ਕਾਬੂ ਆਇਆ ਉਹਨੂੰ ਮੈਂ ਛੱਡਿਆ ਨਹੀਂ ਹੈ।
ਸਰ, ਤੁਸੀਂ ਥੋੜਾ ਜਿਹਾ ਲੇਟ ਹੋ ਗਏ। ਜੋ ਪਹਿਲਾਂ ਇੱਕ ਜਿਹੜੀ ਉੱਥੇ ਲੱਗੀ ਸੀ, ਮਤਲਬ ਪੰਚਾਇਤ ਘਰ ਦੇ ਵਿੱਚ, ਉੱਥੇ ਕਿਸੇ ਮੁਲਾਜ਼ਮ ਤੇ ਵੀ ਕੋਈ ਦੋਸ਼ ਲੱਗੇ ਆ ਬਕਾਇਦਾ ਤੌਰ ਤੇ ਵੀ ਉਹ ਸਾਰੀ ਦਿਹਾੜੀ ਪੈਸੇ ਇਕੱਠੇ ਕਰਨ ਵਾਲਾ ਰਹਿੰਦਾ ਵਾ ਤੇ ਕਾਰਵਾਈ ਕੋਈ ਨਹੀਂ ਕਰਦੇ।
ਦੇਖੋ ਜੀ, ਮੇਰੇ ਇਹੋ ਜਿਹੀ ਪੈਸੇ ਵਾਲੀ ਕੋਈ ਧਿਆਨ ਦੇ ਵਿੱਚ ਕੋਈ ਗੱਲ ਨਹੀਂ ਗੀ, ਨਾ ਮੈਂ ਕਦੀ ਕਿਸੇ ਤੋਂ ਪੈਸੇ ਦੀ ਮੰਗ ਕੀਤੀ ਹੈ।
ਨਹੀਂ, ਉਹ ਇਹ ਸਰ ਉੱਥੇ ਲੱਗੀ ਆ, ਮਤਲਬ ਇਹ ਕੋਈ ਸਾਡੇ ਜ਼ਬਾਨੀ ਨਹੀਂ ਆ, ਉੱਥੇ ਆਮ ਹੀ ਵੀਰਾਂ ਨੇ ਬੋਲਿਆ ਵਾ ਸਟੇਜ ਤੇ।
ਇੱਕ ਭਾਂਡੇ ਵਾਲਾ ਜਿਹਦੇ ਸਰ ਭਾਂਡੇ ਚੋਰੀ ਹੋਏ ਤੇ ਉਹ ਇੱਥੇ ਲਿਖਾਉਣਾ ਸ਼ਿਕਾਇਤ, ਉਹ ਤੋਂ ਇੱਥੋਂ ਤੋਂ ਮਿਲਿਆ ਜਵਾਬ ਵੀ ਤੇਰੇ ਘਰੇ ਕਿਹੜੀ ਫੋਰਚੂਨਰ ਖਲੋਤੀ ਆ ਯਾਰ, ਚੋਰੀ ਹੋ ਗਈ ਆ। ਉਹ ਵਿਚਾਰਾ ਅੰਬੂ ਦਾ ਮੁੰਡਾ ਹੁੰਦਾ, ਮੈਨੂੰ ਇਹ ਚੀਜ਼ ਚੌਂਕੀ ਜਵਾਬ ਮਿਲਿਆ ਵੀ ਤੇਰੇ ਘਰੇ ਫੋਰਚੂਨਰ ਖਲੋਤੀ ਆ, ਚੋਰੀ ਹੋ ਗਈ ਆ।
ਉਹ ਜਿਸ ਮੁਲਾਜ਼ਮ ਨੇ ਕਿਹਾ ਉਹਦਾ ਨਾਂ ਦੱਸਿਆ, ਆਪਾਂ ਉਹਨੂੰ ਪੁੱਛਗਿੱਛ ਕਰ ਲੈਂਦੇ ਹਾਂ।
ਹਾਂਜੀ ਹਾਂਜੀ,
ਸਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਜਿਸ ਤਰ੍ਹਾਂ ਕਿ?
ਉਹਦਾ ਨਾਂ ਗੁਰਦੇਵ ਸਿੰਘ ਦੱਸਿਆ ਮੈਂ।
ਦੇਖੋ, ਮੈਂ ਤਾਂ ਕੋਈ ਵੀ ਦਰਖਾਸਤ ਜਿਹੜੀ ਮੇਰੇ ਧਿਆਨ 'ਚ ਆਉਂਦੀ ਹੈ, ਮੈਂ ਵੱਧ ਤੋਂ ਵੱਧ ਉੱਤੇ ਆਪ ਧਿਆਨ ਦੇ ਕੇ ਕਾਰਵਾਈ ਕਰਦਾ ਵਾਂ।
ਗੁਰਦੇਵ ਸਿੰਘ ਦੱਸਿਆ।
ਹੁਣ ਵੀ ਜਿਵੇਂ 10 ਮਿੰਟ ਪਹਿਲਾਂ ਇੱਕ ਉਹਨੇ ਸੂਚਨਾ ਮਿਲੀ ਕਿ ਇੱਕ ਲੜਕਾ ਲੜਕੀ ਨੂੰ ਲੈ ਕੇ ਦੌੜ ਗਿਆ, ਤੇ ਉਸੇ ਵਕਤ ਮੈਂ ਆਪਣੀ ਕਾਰ ਦੌੜ ਕੇ ਜਾ ਕੇ ਉਹਨੂੰ ਫੜ ਕੇ ਲਿਆ ਕੇ ਬਰਾਮਦ ਕਰਕੇ ਤੁਹਾਡੇ ਸਾਹਮਣੇ ਲਿਆਂਦਾ।
ਸਰ, ਜਿਹੜਾ ਸੱਤਾ ਸਿੰਘ ਦੇ ਦਰਖਾਸਤ ਦਿੱਤੀ, ਜਿਹੜਾ ਹਮਲਾ ਹੋਇਆ, ਉਹਦੇ ਬਾਰੇ ਸਰ ਕੋਈ ਕਾਰਵਾਈ ਕੀਤੀ ਹੋਵੇ ਤਾਂ?
ਉਹਦੇ ਬਾਰੇ ਸ਼ੱਕੀ ਪੁਰਸ਼ਾਂ ਨੂੰ ਅਸੀਂ ਸ਼ਾਮਲ ਕਰਦੇ ਹਾਂ, ਪੁੱਛਗਿੱਛ ਕਰਦੇ ਹਾਂ ਮੁਕੱਦਮੇ ਦੇ ਵਿੱਚ। ਹੁਣ ਡੈਂਪ ਚੁੱਕਿਆ ਹੋਇਆ ਵਾ, ਡੈਂਪ ਦੀ ਜਿਹੜੀ ਉਹ ਜਾਂਚ ਕੀਤੀ ਜਾ ਰਹੀ ਹੈ, ਜਿਹੜਾ ਉਹਦੇ ਆਧਾਰ ਤੇ ਜੋ ਵੀ ਸਾਹਮਣੇ ਤੱਥ ਆਏ ਉਹਨੂੰ ਜਲਦੀ ਜਲਦੀ ਗ੍ਰਿਫਤਾਰ ਕਰਕੇ
ਅਗਲੀ
ਸਮਾਂ ਬੜਾ ਜ਼ਿਆਦਾ ਲੰਘ ਗਿਆ,
ਇਨਸਾਫ
ਸਰ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਸਰ, ਸਮਾਂ ਬੜਾ ਹੋ ਗਿਆ, ਜਿੱਦਾਂ ਮੰਨ ਲਓ ਕੱਲ ਨੂੰ ਉਹਨੂੰ 2 ਮਹੀਨੇ ਹੋਏ ਨਾ ਇਸ ਘਟਨਾ ਨੂੰ,
ਜ਼ਿਆਦਾ ਹੋ ਗਿਆ ਜੀ।
ਜੀ।
ਤੇ ਅਸੀਂ ਜਦੋਂ ਵੀ ਇੱਥੇ ਆਉਂਦੇ ਆ ਤੇ ਉਦੋਂ ਇੱਕੋ ਸਵਾਲ ਹੁੰਦਾ ਵੀ ਸਾਡੇ ਕੋਲੇ ਮੁਲਾਜ਼ਮ ਘੱਟ ਆ। ਚਲੋ ਇਹ ਤੁਹਾਡੀ ਗੱਲ ਮੰਨਦੇ, ਮੁਲਾਜ਼ਮ ਤੁਹਾਡੇ ਆਉਣ ਤੋਂ ਪਹਿਲਾਂ ਇੱਕੋ ਹੀ ਵਿਚਾਰਾ, ਉਹ ਵੀ ਜਿਹੜਾ ਫਿਜ਼ੀਕਲੀ ਫਿੱਟ ਨਹੀਂ ਆ। ਕੀ ਕਾਰਨ ਆ ਜੀ, ਕਿੱਥੇ ਚਲੇ ਗਏ ਮੁਲਾਜ਼ਮ ਇੰਨੇ? ਮੰਨ ਲਓ ਵੀ ਜੇ ਸਾਡੇ ਐਡਾ ਵੱਡਾ ਪਿੰਡ ਆ ਕਿ ਇਹਨੂੰ ਥਾਣੇ ਦਾ ਰੂਪ ਦਿੱਤਾ ਗਿਆ, ਪਰ ਮੁਲਾਜ਼ਮ ਇੱਥੇ ਦੋ ਚਾਰ ਆ। ਜਦੋਂ ਵੀ ਕਿਤੇ ਕੋਈ ਵੀ ਹੁੰਦੀ ਹੈ ਘਟਨਾ ਤੇ ਬਸ ਅੱਗੋਂ ਇਹੋ ਹੀ ਜਵਾਬ ਹੁੰਦਾ ਵਾ ਵੀ ਮੁਲਾਜ਼ਮ ਹੈ ਨਹੀਂ, ਮੁਲਾਜ਼ਮ ਹੈ।
ਮੁਲਾਜ਼ਮ ਹੈ ਨਹੀਂ,
ਅਸੀਂ ਤੁਹਾਡੇ ਨਾਲ ਖੜੇ ਆ। ਤੁਸੀਂ ਜਦੋਂ ਮੰਨ ਲਓ ਸਾਰਿਆਂ ਨੂੰ ਜਿੱਥੇ ਵੀ ਕਿਤੇ ਜਾਣਾ ਪਵੇ ਜਾਈਏ, ਕਹੀਏ ਐਡਾ ਵੱਡਾ ਪਿੰਡ ਆ, ਕਿੰਨੇ ਪਿੰਡ ਜੁੜਦੇ ਇਹਦੇ ਨਾਲ, ਕਿੰਨੀ ਆਬਾਦੀ ਆ, ਪਰ ਮੁਲਾਜ਼ਮ ਇੱਥੇ ਇੱਕ ਦੋ ਹੀ ਹੁੰਦੇ ਆ।
ਮੁਲਾਜ਼ਮਾਂ ਦੀ ਗਿਣਤੀ ਸਾਡੇ ਕੋਲ ਹੈ ਹੀ ਘੱਟ ਹੈ।
ਸੀਨੀਅਰ ਅਫਸਰ ਕੋਲ ਜਾਵਾਂਗੇ।
ਅਸੀਂ ਤਿੰਨ ਥਾਣੇਦਾਰ ਹੈ, ਮੈਂ ਪ੍ਰੈਜ਼ੈਂਟ ਹਾਂ, ਇੱਕ ਪੱਟੀ ਕੋਰਟ ਵਿੱਚ ਗਿਆ ਹੈ ਚਲਾਨ ਦੇਣ ਵਾਸਤੇ, ਇੱਕ ਤਰਨਤਾਰਨ ਕੋਰਟ ਸੈਸ਼ਨ ਸ਼੍ਰੀਮਤੀ ਸੈਸ਼ਨ ਜੱਜ ਚਾਹਲ ਸਾਹਿਬ ਦੀ ਕੋਰਟ ਵਿੱਚ ਗਿਆ ਹੋਇਆ ਹੈ।
ਇੱਕ ਸਰ, ਕੱਲ ਪਰਸੋਂ ਵਾਲਾ ਮੱਝ ਵਾਲਾ ਕੇਸ ਬੜਾ ਰੌਲਾ ਪੈ ਰਿਹਾ ਵਾ ਵੀ ਉਹ ਜਿਹੜੀ ਮੱਝ ਵਾਪਸੀ ਹੋਈ ਆ, ਉਹਨਾਂ ਚੋਰਾਂ ਨੇ ਗੇਟ ਲਾਇਆ ਜੀ ਮੜੀਆਂ ਵਾਲਾ।
ਉਹਨਾਂ ਤੇ ਵੇਖੋ
ਐਸ ਨਿੱਕੇ ਹਾਥੀ ਤੇ ਉਹ ਇੱਕ ਕਾਰਵਾਈ ਕਰਕੇ ਗਏ ਆ।
ਰੇਡ ਕੀਤੇ ਜਾ ਰਹੇ ਆ, ਜਦੋਂ ਵੀ ਉਹ ਸਾਹਮਣੇ ਆ ਗਿਆ, ਉਹਦੇ ਤੋਂ ਜੋ ਕੁਝ ਵੀ ਹੋਇਆ ਬਰਾਮਦ ਕੀਤਾ ਜਾਊਗਾ।
ਅਸੀਂ ਉਹਨਾਂ ਨੂੰ ਉਹ ਅੱਗੇ ਬਹੁਤ ਚੋਰੀਆਂ ਕਰ ਚੁੱਕਾ ਜੀ। ਉਹ ਜਿਸ ਤਰ੍ਹਾਂ ਵੱਡਾ ਚੋਰ ਬਣ ਜਾਂਦੇ ਨਾ, ਪਿਛਲੇ ਟਾਈਮ ਵੱਡਾ ਡਾਕੂ ਬਣ ਗਿਆ ਸਭਰਾਵਾਂ 'ਚ ਜੀ, ਉਹਨੂੰ ਕਾਬੂ ਕੀਤਾ ਜਾਵੇ।
ਉਹਨਾਂ ਜਦੋਂ ਮੁਰਦੇ ਸਾਰੇ ਨਿਕਲ ਕੇ ਭੱਜਣ ਫਿਰ ਗੇੜਾ ਕਰਨਾ।
ਚੋਰੀ ਦੀ ਚੀਜ਼ ਸਰ ਮਿਲ ਗਈ ਆ ਤੇ ਉਹ ਚੋਰ ਵੀ ਫੜਿਆ ਜਾ ਸਕਦਾ। ਜੇ ਮੱਝ ਮਿਲ ਗਈ ਤਾਂ ਪਤਾ ਲੱਗ ਸਕਦੀ ਕਿੱਥੋਂ ਮਿਲੀ ਆ।
ਤੁਹਾਡੇ ਸਾਹਮਣੇ ਹੀ ਕੱਲ ਵੀ ਰੇਡ ਕੀਤੇ, ਪਰਸੋਂ ਵੀ ਕੀਤੇ।
ਚਲੋ ਚਲੋ ਕੋਈ ਨਹੀਂ, ਹੋ ਚੱਲਿਆ ਜੇ ਤਿੰਨ ਤੇ ਕਰਨੀ ਦੇ ਦੇ।
ਉਹ ਜਦੋਂ ਕਾਬੂ ਆ ਗਿਆ, ਉਹਦੇ ਤੇ ਜਿਹੜੀ ਵੀ ਕਾਰਵਾਈ ਬਣਦੀ ਕਰਦੇ ਹਾਂਜੀ।
ਠੀਕ ਹੈ।
ਕੀ ਸਰ ਇਹਨਾਂ ਨੂੰ ਤਸੱਲੀ ਦਿੱਤੀ ਗਈ ਤੁਹਾਡੇ?
ਉਹ ਕਿਵੇਂ ਆਈ?
ਤਸੱਲੀ ਦੇ ਰਹੇ ਆ ਜੀ ਅਸੀਂ ਇਹਨਾਂ ਦੀ ਕੇਸ ਦੀ ਪੜਤਾਲ ਕਰਕੇ ਜਲਦੀ ਤੋਂ ਜਲਦੀ ਤੱਥਾਂ ਤੇ ਆਧਾਰ ਕਰਕੇ ਕਾਰਵਾਈ, ਜਿਹੜਾ ਵੀ ਦੋਸ਼ੀ ਪਾਇਆ ਗਿਆ ਉਹਨੂੰ ਗ੍ਰਿਫਤਾਰ ਕਰਾਂਗੇ।
ਜੀ ਆਪਣਾ ਕਿੰਨੇ ਦਿਨ ਟਾਈਮ ਆਪਾਂ ਸਾਰਿਆਂ ਨੂੰ ਦਿੰਦੇ ਇਹਨਾਂ ਨੂੰ?
ਸਾਡਾ ਜੀ ਨਗਰ ਸਭਰਾ ਦੀ ਸਮੂਹ ਜਥੇਬੰਦੀਆਂ, ਸਾਰੀਆਂ ਧਾਰਮਿਕ ਸੰਸਥਾਵਾਂ, ਸਾਰਿਆਂ ਦੁਕਾਨਦਾਰਾਂ ਵੱਲੋਂ, ਪੂਰੇ ਸਭਰਾ ਦੀ ਸੰਗਤ ਵੱਲੋਂ ਇਹ ਫੈਸਲਾ ਕੀਤਾ ਗਿਆ ਵਾ ਵੀ ਅਸੀਂ ਇੱਕ ਹਫ਼ਤੇ ਦਾ ਟਾਈਮ ਜਿਹੜਾ ਵਾ ਉਹ ਨਗਰ ਵੱਲੋਂ ਦਿੰਨੇ ਆ।
ਦਲੀ ਦਾ ਆ ਰਿਹਾ ਫੋਨ ਕੱਟ ਯਾਰ, ਫੋਨ ਕੱਟ।
ਉਸ ਤੋਂ ਬਾਅਦ ਆਪਣੀ ਦੁਬਾਰਾ ਮੀਟਿੰਗ ਲਾ ਕੇ ਅਸੀਂ ਇਹ 'ਤੇ ਵਿਚਾਰ ਕਰਾਂਗੇ, ਕਿਉਂਕਿ ਇਹਦੇ ਤੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਬੇਸ਼ੱਕ ਅੱਜ ਇੱਥੇ ਥਾਣੇ ਦੇ ਅੱਗੇ ਆ, ਪਰ ਅਸੀਂ ਪੰਜਾਬ ਦੀ ਸਰਕਾਰ ਭਗਵੰਤ ਮਾਨ ਜੀ ਨੂੰ ਔਰ ਇੱਥੋਂ ਦੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ, ਐਸਐਸਪੀ ਔਰ ਡੀਸੀ ਨੂੰ, ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਡੀਸੀ ਸਾਹਿਬ, ਜੋ ਕਿ ਜੇ ਹੋ ਰਿਹਾ ਵਾ, ਜਿੰਨੇ ਗੈਂਗਸਟਰ ਦੇ ਵਾਰ ਹੋ ਰਹੇ ਆ, ਇਹਦੇ ਤੇ ਜ਼ਿੰਮੇਵਾਰ ਵਿਅਕਤੀ ਜਿਹੜੇ ਆ ਪਿੱਛੇ ਬੈਠੇ ਜਿਹੜੇ ਲੁਕਵੇਂ ਰੂਪ ਦੇ ਵਿੱਚ ਕੰਮ ਕਰ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ ਵਾ, ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ ਔਰ ਲਿਆਣ ਕੇ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ, ਲੋਕ ਰਾਹਤ ਦੀ ਸਾਹ ਮਹਿਸੂਸ ਕਰਨ। ਇਹਦੇ ਤੇ ਸਾਰੇ ਨਗਰ ਸਭਰਾ ਨੂੰ ਤੁਹਾਡੇ ਮਾਧਿਅਮ ਨੂੰ ਅਪੀਲ ਵਾ ਵੀ ਆਪਾਂ ਜਿਹੜੀ ਅਗਲੀ ਮੀਟਿੰਗ ਕਰਾਂਗੇ, ਉਹ ਮੀਟਿੰਗ ਆਪਣੇ ਆਪ ਦੇ ਵਿੱਚ ਇੱਕ ਰੈਲੀ ਦਾ ਰੂਪ ਹੋਊਗੀ।